ਕੀ ਨਾਂ ਜੀ ਆਪਣਾ?
ਰਣਜੀਤ ਬਾਗ ਪਿੰਡ ਆ, ਨਰਿੰਦਰ ਕੌਰ ਮੇਰਾ ਨਾਮ ਹੈ।
ਕੀ ਘਟਨਾ ਵਾਪਰੀ ਹੈ ਮਤਲਬ?
ਨਹੀਂ ਪਤਾ, ਅਸੀਂ ਬਾਹਰ ਵਿਹੜੇ 'ਚ ਕੂਲਰ ਦੇ ਅੱਗੇ ਸੁੱਤੇ ਦੇ ਸੀ। ਮੈਂ ਠੀਕ ਨਹੀਂ ਸੀ, ਕੋਈ ਸਿਹਤ ਨਹੀਂ ਸੀ ਠੀਕ। ਮੈਂ ਬਾਹਰ ਸੁੱਤੀ, ਮੈਨੂੰ ਨਹੀਂ ਸੁਰਤ, ਨਹੀਂ ਆਵਾਜ਼ ਸੁਣਾਈ ਦਿੱਤੀ ਕਿ ਕਿਹੜੇ ਵੇਲੇ ਇੰਨਾ ਬੜਾ ਕਾਂਡ ਕਰ ਗਏ ਨੇ। ਮੇਰਾ ਲੁੱਟ ਪੁੱਟ ਕੇ ਸਭ ਕੁਝ ਲੈ ਗਏ, ਨਹੀਂ ਪਤਾ ਮੈਨੂੰ।
ਅੰਦਾਜ਼ਾ ਕਿੰਨਾ ਕੁ ਨੁਕਸਾਨ ਤੁਹਾਨੂੰ ਲੱਗਦਾ ਹੋਇਆ?
ਮੈਨੂੰ ਪਤਾ ਨਹੀਂ, ਅਜੇ ਤਾਂ ਅੱਛੇ ਤਰੀਕੇ ਫੋਲਿਆ ਵੀ ਨਹੀਂ। 10 ਲੱਖ ਸਾਹਮਣੇ ਪਤਾ ਲੱਗਾ ਵੀ ਸੋਨਾ ਤੁਹਾਨੂੰ ਪਤਾ 73,000 ਨੂੰ ਤੋਲਾ ਆ, ਜਿਹਦਾ 6.5, 7 ਲੱਖ ਸੋਨਾ ਹੀ ਚਲਾ ਗਿਆ, ਉਹਦਾ ਕੀਮਤ ਲਾਓ ਕਿੰਨੀ ਗਈ ਹੈ। ਪੈਸਾ ਨਗਦ ਕੈਸ਼, ਮੈਂ ਕਮੇਟੀ ਲਗਾਈ ਸੀ, ਕਮੇਟੀ ਦੇਣੀ ਸੀ ਅਜੇ ਮੈਂ, ਮੇਰੇ ਕੋਲ ਸੀ ਕਮੇਟੀ, ਉਹ ਕਮੇਟੀ ਹੀ ਚੁੱਕ ਕੇ ਲੈ ਗਏ।
ਤੇ ਤੁਹਾਨੂੰ ਲੱਗਦਾ ਕੋਈ ਬੰਦੇ ਹੈ ਵੀ ਪਛਾਣ ਦੇ ਵਿੱਚ ਵੀ ਜਿਹਨਾਂ ਬੰਦਿਆਂ ਦਾ ਸ਼ੱਕ ਹੈ ਕਿਸੇ ਤੇ ਤੁਹਾਨੂੰ?
ਇਸ ਤਰ੍ਹਾਂ ਮੈਂ ਕੁਛ ਨਹੀਂ ਕਹਿ ਸਕਦੀ, ਨਹੀਂ ਜਾਣਦੀ ਇਸ ਤਰ੍ਹਾਂ ਮੈਂ ਕਿਸੇ ਨੂੰ ਵੀ, ਮਗਰ ਕਿਸੇ ਦਾ ਭੇਤ ਨਹੀਂ ਮੈਂ ਪਾਇਆ ਵਾ। ਇਹ ਹੈ ਵੀ ਜੋ ਹੈ ਨੁਕਸਾਨ ਬਹੁਤ ਜ਼ਿਆਦਾ ਹੋਇਆ, ਜਿਹੜਾ ਨਾ ਘਾਟਾ ਪੂਰਨਾ, ਚੋਰ ਫੜੇ ਜਾਣ, ਸਰਕਾਰ ਇਸ ਚੀਜ਼ ਦਾ ਇਨਸਾਫ ਦੇਵੇ। ਹਾਂ।
ਕਿਹੜੀ ਕਿਹੜੀ ਅਲਮਾਰੀ ਕਿ ਹੱਥ ਵਿੱਚ?
ਹਾਂ, ਇਸ ਅਲਮਾਰੀ, ਉਹ ਅਲਮਾਰੀ 'ਚ ਲੋਕ ਤੋੜਿਆ ਹੈ। ਉਹ ਅਲਮਾਰੀ 'ਚ ਲੋਕ ਤੋੜਿਆ ਹੈ, ਉਹ ਥੱਲੇ ਲੋਕ ਤੋੜਿਆ, ਉੱਥੋਂ ਗਹਿਣਾ ਕੱਢਿਆ ਹੈ। ਮੇਰੇ ਅੰਦਰ ਰੱਖੇ ਦਾ ਪ੍ਰਾਈਵੇਟ ਕੈਸ਼, ਉਹ ਵੀ ਖੜਿਆ ਹੈ।
ਅੰਦਰ ਪੇਟੀ ਤੋੜੀ ਹੈ।
ਅੰਦਰ ਪੇਟੀ ਦਾ ਲੋਕ ਤੋੜਿਆ ਹੈ।
6.5 ਤੋਲੇ ਸੋਨਾ ਤੇ 4 ਲੱਖ ਰੁਪਏ ਨਕਦ। 6.5 ਤੋਲੇ ਸੋਨਾ ਆ ਤੇ 6 ਤੇ
ਹਾਂ, ਤਾਂ ਠੀਕ ਹੈ। ਮੈਨੂੰ ਕਮੇਟੀ ਸੀ ਜਿਹੜੇ ਲੱਖ ਰੁਪਏ ਦੀ ਨਗਦ ਕਮੇਟੀ, ਉਸ ਤੋਂ ਬਾਅਦ ਐਕਸਟਰਾ ਕਮੇਟੀ ਸੀ 14,000 ਦੀ, ਬਾਕੀ ਅੰਦਰੋਂ ਗਿਆ ਲੱਖ ਰੁਪਇਆ, 14,000 ਦੀ ਐਕਸਟਰਾ ਕਮੇਟੀ ਸੀ, ਉਹ ਕਮੇਟੀ ਵਾਲੇ ਪਰਸ ਹੀ ਲੈ ਗਏ। ਤੇ ਬੈੱਡ ਫੋਲੇ ਨੇ, ਸਾਰਾ ਕੱਪੜਾ ਬਿਸਤਰਾ ਕੱਢ ਕੇ, ਚੋਰਾਂ ਨੂੰ ਨੱਥ ਪਾਈ।
ਜੀ ਬਾਬਾ ਜੀ, ਕਿਹੜਾ ਪਿੰਡ ਜੀ ਆਪਣਾ?
ਮੇਰਾ ਪਿੰਡ ਰਣਜੀਤ ਬਾਗ ਜੀ।
ਜੀ ਬਾਬਾ ਜੀ, ਕੀ ਨਾਂ ਕੀ ਜੀ ਆਪਣਾ?
ਮੇਰਾ ਨਾਮ ਸਵਰਨਜੀਤ ਸਿੰਘ, ਪਿਤਾ ਜੀ ਦਾ ਨਾਮ ਭਾਈ ਨਾਨਕ ਸਿੰਘ।
ਜੀ।
ਮੈਂ ਰਣਜੀਤ ਬਾਗ ਦਾ ਰਹਿਣ ਵਾਲਾ ਹਾਂ। ਅਸੀਂ ਰਾਤੀ ਬਾਹਰ ਸੁੱਤੇ ਦੇ ਸੀਗੇ, ਤੋ 10 ਕੁ ਵਜੇ ਅਸੀਂ ਸੁੱਤੇ ਹਾਂ ਬਾਹਰ, ਸਾਰੇ ਗੇਟ ਗੂਟ ਬੰਦ ਕਰਕੇ। ਉਹਦੇ ਬਾਅਦ ਮੈਂ ਸਵੇਰੇ 2:45 ਵਜੇ ਉੱਠ ਕੇ ਅੰਦਰ ਆਇਆ, ਕਮਰਾ ਖੋਲ੍ਹਿਆ ਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰਾ ਉਹਦੇ ਚੱਕਰ ਆ ਕੇ ਬੂਹਾ ਖੋਲ੍ਹਿਆ ਤੇ ਅੰਦਰ ਸਾਰਾ ਬੱਤੀਆਂ ਜਗਣ ਡੀਆਂ, ਪੱਖੇ ਚੱਲਣ ਡੇ, ਅੰਦਰ ਇੰਨਾ ਖਲਾਰਾ ਪਿਆ ਦਾ। ਦੇਖ ਕੇ ਮੇਰਾ ਦਿਮਾਗ ਨੂੰ ਚੱਕਰ ਆ ਗਿਆ। ਮੈਂ ਪਹਿਲਾਂ ਬਿਮਾਰ ਆਦਮੀ ਹਾਂ। ਮੈਂ ਬੜੀ ਮੁਸ਼ਕਿਲ ਉੱਠਿਆ, ਉੱਠ ਕੇ ਫਿਰ ਮੈਂ ਆ ਕੇ ਆਪਣੀ ਮਿਸਿਸ ਨੂੰ ਉਠਾਇਆ ਭਈ ਉੱਠ ਵੀ, ਕੀ ਹੋਇਆ, ਤੂੰ ਰਾਤੀ ਕੀ ਕਰਦੀ ਰਹੀ ਹੈ? ਕਹਿੰਦੀ ਮੈਂ ਕੁਝ ਨਹੀਂ ਕੀਤਾ। ਵੇਖਿਆ ਤੇ ਸਾਰੇ ਕੱਪੜੇ ਕੁਪੜੇ ਫੋਲੇ ਦੇ। ਇਹ ਵਿਚਾਰੀ ਨੇ ਰੋਣਾ ਸ਼ੁਰੂ ਕਰ ਦਿੱਤਾ ਆ। ਮੁੜ ਕੇ ਅਸੀਂ ਉੱਠੇ ਹਾਂ, ਅੰਦਰ ਵੇਖਿਆ ਸਾਰੀਆਂ ਅਲਮਾਰੀਆਂ ਅਲਮੂਰੀਆਂ ਸਭ ਤੋੜ ਗਈਆਂ। ਮੇਰੇ ਉੱਧਰੋਂ ਬੈਗ ਚੋਂ ਪੈਸੇ ਕੱਢੇ ਦੇ, ਅੰਦਰ ਜਿੰਨਾ ਸਾਰਾ ਗਹਿਣਾ ਲੱਟਾ ਸਾਰਾ ਤੋੜ ਤਾੜ ਕੇ ਸਾਰਾ ਹੀ ਲੈ ਗਏ। ਜਿਹੜੇ ਪੈਸੇ ਹੈਗੇ ਉਹ ਕਮੇਟੀ ਨੇ ਕੱਲ੍ਹ ਕਮੇਟੀ ਲਈ ਸੀ ਕੱਲ੍ਹ ਇਹਨੇ ਦੁਪਹਿਰ ਦੇ ਟਾਈਮ। ਰਾਤੀ ਕਮੇਟੀ ਨੇ 2 ਲੱਖ ਰੁਪਇਆ ਕਮੇਟੀ ਲਈ ਹੈ ਦੁਪਹਿਰੀ, ਤੇ ਰਾਤ ਨੂੰ ਇਹ ਕੰਮ ਹੋ ਗਿਆ। ਮੈਂ ਟਿਕਟਾਂ ਵਾਸਤੇ ਬਾਹਰ ਜਾਣਾ ਫਾਰਨ, ਸਾਡੇ ਆਈ ਦੀ ਰਿਸਪੌਂਸ। ਮੈਂ ਟਿਕਟਾਂ ਵਾਸਤੇ 2 ਲੱਖ ਰੁਪਇਆ ਆਪਣੇ ਭਰਾ ਕੋਲ ਲੈ ਕੇ ਆਇਆ ਹਾਂ। ਉਹ ਮੈਂ ਅੰਦਰ ਬੈਗ 'ਚ ਰੱਖਿਆ ਦਾ ਸੀਗਾ, ਉਹ ਵੀ ਕੱਢ ਕੇ ਲੈ ਗਏ।
ਓਏ, ਕੁੱਲ ਕਿੰਨੇ ਪੈਸੇ ਜਿਹੜੇ ਚੋਰੀ ਕੀਤੇ ਹੋਣੇ?
ਸਾਡਾ ਕੋਲ 4 ਲੱਖ ਦਾ ਨਗਦ ਨੁਕਸਾਨ ਆ, ਕੋਈ 6, 6.5 ਤੋਲੇ ਸੋਨਾ ਹੋਣਾ ਜਿਹੜਾ ਉਹ ਲੈ ਕੇ ਕੱਢ ਕੇ।
ਤੇ ਬਿਲਕੁਲ ਤੁਹਾਨੂੰ ਪਤਾ ਨਹੀਂ ਲੱਗਾ ਮਤਲਬ ਜਦੋਂ ਉਹ ਚੋਰ ਆਏ?
ਨਹੀਂ।
ਮਹਾਰਾਜ, ਉਹ ਚੱਲਦਾ ਪਿਆ, ਕੂਲਰ ਚੱਲਦਾ ਪਿਆ ਸੀ, ਫਰਾਟਾ ਪੱਖਾ ਚੱਲਦਾ ਪਿਆ ਸੀ, ਦਰਵਾਜ਼ਾ ਅਸੀਂ ਬੰਦ ਕੀਤਾ ਦਾ ਸੀ। ਜਿਹੜੇ ਸ਼ੀਸ਼ੇ ਆ, ਉਹ ਬੋਲੇ ਸ਼ੀਸ਼ੇ ਲੱਗੇ ਦੇ ਆ। ਸਾਨੂੰ ਇੱਕ ਮਾਸਾ ਹੀ ਆਵਾਜ਼ ਨਹੀਂ ਆਈ ਬਾਹਰ। ਬੱਤੀਆਂ ਜਗਾ ਕੇ ਪਤਾ ਨਹੀਂ ਕਿੰਨੀ ਦੇਰ ਲੱਗੇ ਰਹੇ ਆ। ਪਿੱਛੋਂ ਆਇਆ, ਬਾਰੀ ਤੋੜੀ ਆ, ਕਹਿੰਦਾ ਦਰਵਾਜ਼ਾ ਤੋੜਿਆ, ਅੰਦਰ ਵੜੇ, ਸਾਨੂੰ ਮਾਸਾ ਆਵਾਜ਼ ਨਹੀਂ ਆਈ ਕਿਤੇ ਵੀ।
ਕੀ ਪੁਲਿਸ ਰਿਪੋਰਟ ਕੋਈ ਕੀਤੀ ਪੁਲਿਸ ਆਈ?
ਮੈਂ ਰਾਤੀ ਸਵੇਰੇ 3 ਵਜੇ ਗਿਆ, ਜਾ ਕੇ ਰਿਪੋਰਟ ਕਰਕੇ ਆਇਆ ਪੁਲਿਸ ਨੂੰ, ਰਿਪੋਰਟ ਕੀਤੀ ਆ ਪੁਲਿਸ ਨੂੰ, ਸਭ ਕੁਝ ਕਰਕੇ ਉਹਨਾਂ ਦੇ ਲਿਖਵਾ ਕੇ ਆਇਆ ਸਭ ਕੁਝ। ਉਹ ਆ ਕੇ ਉਹ ਚੈੱਕ ਵੀ ਕਰ ਗਏ ਆ, ਮੁੜ ਕੇ ਦੇਖੋ ਹੁਣ ਕੀ ਹੁੰਦਾ।
ਕੁੱਲ ਮਿਲਾ ਕੇ ਕਿੰਨਾ ਕੁ ਨੁਕਸਾਨ ਮੰਨਦੇ ਹੋ ਜਿਹੜਾ ਹੋਇਆ?
6, 6.5 ਤੋਲੇ ਸੋਨਾ ਲਾ ਲਓ, 2 ਲੱਖ ਰੁਪਏ ਕਮੇਟੀ ਦਾ ਤੇ 2 ਲੱਖ ਮੇਰਾ ਕੈਸ਼, 4 ਲੱਖ ਰੁਪਏ ਸਾਡਾ ਇਹ ਨਗਦ ਚੁੱਕ ਕੇ ਲੈ ਗਏ ਆ। ਕੋਈ 18,000 ਰੁਪਏ ਇਹਨੇ ਅਲੱਗ ਰੱਖਿਆ ਸੀ ਕੈਮਰੇ ਲਵਾਉਣ ਵਾਸਤੇ, ਉਹ ਵੀ ਚੁੱਕ ਕੇ ਲੈ ਗਏ।
ਅੰਦਾਜ਼ਾ ਗੱਲ ਕਰੀਏ ਤੇ ਇਹ ਪੈਸੇ ਬਾਹਰ ਜਾਣ ਵਾਸਤੇ, ਤੁਸੀਂ ਬਾਹਰ ਜਾਣਾ ਸੀ?
ਇਹ ਜਿਹੜੇ 2 ਲੱਖ ਰੁਪਏ ਮੈਂ ਬਾਹਰ ਜਾਣਾ ਸੀ, ਟਿਕਟ ਉੱਥੇ ਰੱਖਿਆ ਸੀ ਆਪਣਾ, ਤੇ ਇਹਨੇ ਜਿਹੜੀ ਕਮੇਟੀ ਲਈ ਸੀ, ਉਹ ਵੀ ਇਸੇ ਕੰਮ ਵਾਸਤੇ ਰੱਖੀ ਸੀ।
ਤੇ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ?
ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਕੀ ਹੈ। ਸਾਡੇ ਹੈ ਤੇ ਕੋਈ ਲੋਕਲ ਹੀ ਬੰਦਾ ਕੋਈ।
ਚੋਰ ਫੜੇ।
ਚੋਰ ਫੜੇ ਜਾਣੇ ਚਾਹੀਦੇ ਆ, ਲੋਕਲ ਬੰਦਾ ਜਿਹਨੂੰ ਸਾਰਾ ਭੇਤੀ ਹੋਣਾ, ਜਿਹਨੇ ਮੇਰੇ ਘਰ ਦਾ ਇੱਕ ਇੱਕ ਚੀਜ਼ ਦਾ ਪਤਾ, ਜੇ ਮੇਰੇ ਇਹਨੇ ਕਮੇਟੀ ਕਿੱਥੇ ਰੱਖਦੀ ਆ, ਸੋਨਾ ਕਿੱਥੇ ਰੱਖਿਆ ਦਾ, ਪੈਸੇ ਕਿੱਥੇ, ਇਹਦਾ ਮਤਲਬ ਪਿੰਡ ਦਾ ਬੰਦਾ ਕੋਈ ਭੇਤੀ ਬੰਦਾ ਹੀ ਆ। ਉਹ ਬੰਦਾ ਫੜਿਆ ਜਾਣਾ ਚਾਹੀਦਾ ਹੈ ਤਾਂ ਕਿ ਸਾਨੂੰ ਪਤਾ ਲੱਗੇ।
ਜੀ ਸਰ, ਜੋ ਅੱਜ ਚੋਰੀ ਦੀ ਘਟਨਾ ਵਾਪਰੀ ਆ ਪਿੰਡ ਰਣਜੀਤ ਬਾਗ ਦੇ ਵਿੱਚ, ਹੁਣ ਤੱਕ ਕੋਈ ਗ੍ਰਿਫਤਾਰੀ ਹੋਈ, ਕੋਈ ਦੋਸ਼ੀ ਦੀ ਪਹਿਚਾਣ ਹੋਈ ਜੀ?
ਇਹਦੇ ਵਿੱਚ ਅਸੀਂ ਮੌਕਾ ਦੇਖਿਆ ਜੀ ਆ ਕੇ, ਸਰਦਾਰ ਸਵਰਨਜੀਤ ਸਿੰਘ ਉਹਨਾਂ ਦੇ ਘਰੇ ਚੋਰੀ ਹੋਈ ਹੈ, ਜਿਹੜੇ ਕਿ ਬਾਹਰ ਕੂਲਰ ਦੇ ਵਿੱਚ ਵਿਹੜੇ 'ਚ ਸੁੱਤੇ ਸੀਗੇ ਤੇ ਮੌਕੇ ਮੁਤਾਬਕ ਦੇਖਣ 'ਚ ਇੰਨੀ ਗੱਲ ਸਮਝ ਆਉਂਦੀ ਹੈ ਵੀ ਚੋਰ ਪਿਛਲੇ ਪਾਸੋਂ ਜਾਲੀ ਪਾੜ ਕੇ ਅੰਦਰ ਵੜੇ ਆ ਤੇ ਉਹਨਾਂ ਨੇ ਮਤਲਬ ਕਿ ਜਿਸ ਤਰ੍ਹਾਂ ਆਇਡੈਂਟੀਫਾਈਡ ਲੋਕੇਸ਼ਨ ਦੇ ਉੱਤੇ ਹੀ ਉਹਨਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਕਮੇਟੀਆਂ ਦੇ 2 ਲੱਖ ਰੁਪਈਏ ਸੀਗੇ, ਉਹ ਲੈ ਕੇ ਗਏ ਆ। ਔਰ ਬਾਕੀ ਇਹਨਾਂ ਦਾ ਜਿਹੜਾ ਲਾਇਸੈਂਸੀ ਰਿਵਾਲਵਰ ਸੀ, ਉਹ ਹੋ ਗਿਆ, ਇੱਕ ਨਵਾਂ ਫੋਨ ਸੀਗਾ, ਉਹ ਸਾਹਮਣੇ ਪਿਆ ਸੀ, ਬਲਕਿ ਉਹਨੂੰ ਨਹੀਂ ਛੇੜਿਆ। ਗੋਲਡ ਵੀ ਇਹਨਾਂ ਦਾ ਘਰੇ ਹੀ ਸੇਫ ਹੈਗਾ ਤੇ ਦੇਖ ਲਿਆ, ਬਾਕੀ ਟੈਕਨੀਕਲ ਤਰੀਕੇ ਨਾਲ ਐਨਾਲਿਸਿਸ ਕਰ ਰਹੇ ਹਾਂ ਔਰ ਬਹੁਤ ਜਲਦੀ ਅਸੀਂ ਚੋਰਾਂ ਨੂੰ ਫੜਨ 'ਚ ਕਾਮਯਾਬ ਹੋਵਾਂਗੇ।
ਕਰੀਬ ਕਰੀਬ ਕਿੰਨਾ ਕੁ ਨੁਕਸਾਨ ਹੋਇਆ ਚੋਰਾਂ ਦਾ, ਕਿੰਨਾ ਕੁ?
ਕਰੀਬ ਕਰੀਬ 2 ਲੱਖ ਰੁਪਏ ਇਹਨਾਂ ਦਾ ਕਮੇਟੀਆਂ ਦਾ ਤੇ ਇੱਕ ਸੋਨੇ ਦਾ ਕੜਾ ਦੱਸ ਰਹੇ ਨੇ। ਤੇ ਬਾਕੀ ਕੋਈ ਗੱਲ ਨਹੀਂ, ਨੁਕਸਾਨ ਚੋਰੀ ਤੇ ਚੋਰੀ ਹੈ ਜੀ, ਵੱਡੇ ਵੀ ਤੇ ਛੋਟੀ ਵੀ, ਤੇ ਅਸੀਂ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।